ਤੇ ਲੋਕਤੰਤਰ ਦੇ ਚੌਥੇ ਸਤੰਭ ਦੇ ਮੀਡੀਆ ਦੇ ਅੰਦਰ ਅੱਜ ਜਿਹੜੀ ਖਬਰ ਛਪੀ ਜਿਸ ਵੇਲੇ ਇਸ ਪਿੰਡ ਦੇ ਬਾਰੇ ਕਿ ਪੂਰੇ ਪਰਿਵਾਰ ਦੇ ਛੇ ਜੀ ਕਿਸ ਪ੍ਰਕਾਰ ਨਸ਼ੇ ਦੀ ਭੇਂਟ ਚੜ੍ਹੇ ਨੇ ਔਰ ਪੂਰੇ ਪਰਿਵਾਰ ਜਿਹੜਾ ਹੈ ਉੱਥੇ ਲਗਾਤਾਰ ਨਸ਼ੇ ਨੇ ਪੂਰੇ ਘਰ ਨੂੰ ਬਰਬਾਦ ਕਰਤਾ ਹੈ। ਉਸ ਤੋਂ ਬਾਅਦ ਮੇਰੇ ਕੋਲ ਸਾਡੇ ਕੋਲ ਰਿਹਾ ਨਹੀਂ ਗਿਆ ਔਰ ਮੈਂ ਇਸ ਪਰਿਵਾਰ ਨੂੰ ਮਿਲਣ ਤੋਂ ਬਾਅਦ ਮਤਲਬ ਸ਼- ਕੋਈ ਸ਼ਬਦ ਵੀ ਨਹੀਂ ਨਿਕਲ ਰਿਹਾ ਕਿ ਅਸੀਂ ਲੋਕ ਆਪਣੇ ਸਮਾਜ ਨੂੰ ਕਿਸ ਪਾਸੇ ਲੈ ਕੇ ਚੱਲ ਚੱਲ ਗਏ ਹਾਂ। ਕਾਰਨ ਇਹ ਹੈ ਕਿ ਮੌਜੂਦਾ ਸਰਕਾਰ ਇਸ ਕਰਕੇ ਬਣਾਈ ਗਈ ਸੀ ਕਿ ਪੁਰਾਣਿਆਂ 'ਚ ਕਮਜ਼ੋਰੀਆਂ ਰਹੀਆਂ ਹੋਣਗੀਆਂ ਔਰ ਉਸ ਵੇਲੇ ਬਾਕੀ ਮੁੱਦਿਆਂ ਦੇ ਇਲਾਵਾ ਕਿ ਅਸੀਂ ਨਸ਼ਾ ਖਤਮ ਕਰਾਂਗੇ, ਇਹ ਇੱਕ ਵੱਡਾ ਮੁੱਦਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮੁੱਖ ਮੰਤਰੀ ਜੀ ਦਾ। ਹੁਣ ਵੀ ਇੱਕ ਸਾਲ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਸ- ਲਗਾਤਾਰ ਸਲੋਗਨ ਜਿਹੜਾ ਉਹ ਸੁਣਨ ਨੂੰ ਮਿਲ ਰਿਹਾ।
ਹੁਣ ਤਾਂ ਨਵਾਂ ਵਰਜ਼ਨ ਆ ਗਿਆ ਜ਼ੀਰੋ ਪੁਆਇੰਟ ਦੋ।
ਔਰ ਮੈਂ ਔਰ ਜ਼ੀਰੋ ਪੁਆਇੰਟ ਦੋ ਵੀ ਸ਼ੁਰੂ ਹੋਇਆ, ਲੇਕਿਨ ਇੱਥੇ ਆ ਕੇ ਪਤਾ ਲੱਗਦਾ ਜ਼ਮੀਨੀ ਹਕੀਕਤ ਕੀ ਹੈ, ਕਿਸ ਤਰੀਕੇ ਨਾਲ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਨੇ ਔਰ ਇਹ ਵਿਗਿਆਪਨਾਂ ਦੇ ਨਾਲ, ਨਾਅਰੇਬਾਜ਼ੀ ਦੇ ਨਾਲ ਇਹ ਯੁੱਧ ਨਹੀਂ ਜਿੱਤਿਆ ਜਾ ਸਕਦਾ। ਇਹ ਯੁੱਧ ਜਿੱਤਣ ਲਈ ਪ੍ਰਸ਼ਾਸਨਿਕ, ਰਾਜਨੀਤਿਕ ਜਿਹੜੀ ਇੱਛਾ ਸ਼ਕਤੀ ਚਾਹੀਦੀ ਹੈ, ਉਹ ਮੈਨੂੰ ਲੱਗਦਾ ਇਸ ਸਰਕਾਰ ਦੇ ਕੋਲ ਨਹੀਂ ਹੈ। ਇਹਨਾਂ ਇਹ ਇਸ ਮੁੱਦੇ ਤੇ ਵੀ ਅਗਰ ਗੰਭੀਰ ਹੁੰਦੀ ਤੇ ਮੈਨੂੰ ਲੱਗਦਾ ਇਸ਼ਤਿਹਾਰਬਾਜ਼ੀ ਦੀ ਜਗ੍ਹਾ ਪ੍ਰਸ਼ਾਸਨਿਕ ਨਿਰਣੇ ਲੈ ਕੇ, ਇਹਨੂੰ ਸਮਾਜ ਨੂੰ ਨਾਲ ਲੈ ਕੇ, ਰਾਜਨੀਤਿਕਰਨ ਕੀਤੇ ਬਿਨਾਂ ਇਹ ਮੁਹਿੰਮ ਨੂੰ ਅੱਗੇ ਵਧਾਉਂਦੀ। ਲੇਕਿਨ ਜਿੱਦਾਂ ਦੀ ਦਾ ਸੁਭਾਅ ਹੈ, ਉਹਦੇ ਹੀ ਤਹਿਤ ਇਹ ਸਰਕਾਰ ਅੱਗੇ ਵਧ ਰਹੀ ਹੈ ਔਰ ਮੈਨੂੰ ਲੱਗਦਾ ਇਹ ਨਾ- ਇਹਦੇ ਇਸ ਸਰਕਾਰ ਤੋਂ ਕੋਈ ਉਮੀਦ ਨਹੀਂ ਹੈ। ਪੰਜਾਬ ਦੇ ਅੰਦਰ ਨਸ਼ਾ ਮੁਕਤ punjab ਬਣੇ, ਇਹ ਸਲੋਗਨ ਨਹੀਂ ਹੈ ਸਾਡੇ ਲਈ, ਇਹ ਸਾਡੀ ਵਚਨਬੱਧਤਾ ਹੈ ਔਰ ਜਦ ਤੱਕ ਪੂਰੇ ਸਮਾਜ ਨੂੰ ਨਾਲ ਨਹੀਂ ਖੜਾ ਕਰਾਂਗੇ ਔਰ ਰਾਜਨੀਤਿਕ ਇੱਛਾ ਸ਼ਕਤੀ ਦੇ ਨਾਲ ਨਾਲ, ਮੈਨੂੰ ਅੱਜ ਇੱਥੇ ਮੈਂ ਆ ਰਿਹਾ ਸੀ ਨਾ, ਪ੍ਰਸ਼ਾਸਨ ਦੁਆਰਾ ਕੋਸ਼ਿਸ਼ ਹੋਈ ਕਿ ਮੈਂ ਇਸ ਪਰਿਵਾਰ ਨੂੰ ਨਾ ਮਿਲਾਂ।
ਜੀ।
ਮਤਲਬ ਹਾਲਤ ਇਹ ਬਣੀ ਪਈ
ਤੁਹਾਨੂੰ ਕੀ ਉਲਟੀ ਗੱਲ ਸਮਝਾਈ ਗਈ?
ਕਿ ਇਹਨਾਂ ਦੇ ਪਰਿਵਾਰ ਚੋਂ ਨਾ ਇੱਕ ਬਾਰਾਂ ਚ ਡੈਥ ਹੋਈ ਹੈ। ਅਰੇ ਬਾਰਾਂ ਚ ਹੋਈ ਹੋਏ ਆ, ਇੱਕੀ ਚ ਹੋਈ ਹੋਏ ਆ। ਉਹ ਕਮਜ਼ੋਰੀਆਂ ਸੀ ਸਰਕਾਰਾਂ ਦੀਆਂ, ਤਾਂ ਹੀ ਇਹਨੂੰ ਲਿਆਂਦਾ ਸੀ ਨਾ ਬਾਈ ਚ। ਇਹਦੇ ਬਾਅਦ ਤਾਂ ਤਿੰਨ ਹੋਰ ਹੋ ਗਈਆਂ।
ਨਹੀਂ ਸਰ, ਜਿਹੜੀ ਬਾਈ ਚ ਵੀ ਹੋਈ, ਬਾਰਾਂ ਚ ਵੀ ਹੋਈ ਆ, ਉਹ ਵੀ ਨਸ਼ੇ ਦੇ ਕਾਰਨ ਹੋਈ ਆ। ਦਾਰੂ ਪੀਤੀ ਦੇ ਵਿੱਚ ਉਹ ਡਿੱਗਿਆ ਟਰੈਕਟਰ।
ਕਰ ਰਿਹਾ ਕਿਸੇ ਵੀ ਰੂਪ ਚ ਹੋਈ ਹੋਏ ਆ।
ਸਲੋਗਨ ਤੇ ਇਹੀ ਦਿੱਤਾ ਸੀ ਨਾ ਚਾਰ ਸਾਲ ਪਹਿਲਾਂ ਕਿ ਸਾਡੀ ਸਰਕਾਰ ਬਣਾਓ, ਅਸੀਂ ਨਸ਼ਾ ਖਤਮ ਕਰਾਂਗੇ।
ਬਿਲਕੁਲ।
ਤੁਸੀਂ ਨਸ਼ਾ ਖਤਮ ਕੀ ਕਰਨਾ ਹੈ?
ਇਸ ਲਈ ਬਦਲਾਅ ਇਸ ਲਈ ਬਦਲਾਅ ਲਿਆਂਦਾ ਸੀ।
ਜਿਸ ਤਰੀਕੇ ਨਾਲ ਇੱਥੋਂ ਮੈਂ ਗੱਲਾਂ ਸੁਣੀਆਂ ਭੈਣਾਂ ਦੀਆਂ, ਧਮਕੀਆਂ ਮਿਲਦੀਆਂ, ਨਸ਼ਾ ਤਸਕਰ ਡਰ ਦਾ ਮਾਹੌਲ ਬਣਾਇਆ ਹੋਇਆ ਔਰ ਐਦਾਂ ਦਾ ਮਾਹੌਲ ਬਣਿਆ ਹੋਇਆ ਕਿ ਅਗਰ ਕਿਸੇ ਨੇ ਉਹਦੇ ਉਹਨਾਂ ਕੋਲੋਂ ਉਧਾਰ ਲਿਆ ਹੋਇਆ ਔਰ ਨਸ਼ਾ ਕੀਤਾ ਹੋਇਆ, ਉਹ ਬੰਦਾ ਮਰ ਜਾਂਦਾ ਹੈ, ਤਸਕਰ ਉਸ ਪਰਿਵਾਰ ਨੂੰ ਇਹ ਧਮਕੀ ਦਿੰਦੇ ਨੇ ਕਿ ਸਾਡੇ ਪੈਸੇ ਦੇ ਦੇ, ਫਿਰ ਲਾਸ਼ ਨਹੀਂ ਤੇ ਕੱਢ ਕੇ ਲੈ ਜਾਵਾਂਗੇ। ਇਹ ਹਾਲਾਤ ਪੰਜਾਬ ਦੇ ਮਾਨ ਸਾਹਿਬ ਬਣੇ ਹੋਏ ਨੇ। ਤੁਸੀਂ ਚੰਡੀਗੜ੍ਹ ਏਅਰ ਕੰਡੀਸ਼ਨ 'ਚ ਬਹਿ ਕੇ ਨਸ਼ਾ ਮੁਕਤੀ ਦਾ ਅਭਿਆਨ ਦੀ ਘੋਸ਼ਣਾ ਕਰਕੇ ਕੁੰਭਕਰਨੀ ਨੀਂਦ ਸੁੱਤੇ ਪਏ ਹੋ ਔਰ ਤੁਸੀਂ ਆਪਣੇ ਆਪ 'ਚ ਕੇਜਰੀਵਾਲ ਔਰ ਤੁਸੀਂ ਮਸਤ ਹੋ, ਮੇਰਾ ਪੰਜਾਬ ਤਰਸਤ ਹੈ। ਔਰ ਮੈਂ ਦਿਲੋਂ ਕਹਿ ਰਿਹਾ, ਸਾਡੇ ਲਈ ਕੋਈ ਇਹ ਰਾਜਨੀਤਿਕ ਕਾਰਨ ਨਹੀਂ ਹੈ ਇੱਥੇ ਆਉਣ ਦਾ। ਮੇਰਾ ਇਹ ਮੰਨਣਾ, ਮੇਰੀ ਪਾਰਟੀ ਦਾ ਵੀ ਇਹ ਮੰਨਣਾ ਕਿ ਪੰਜਾਬ ਦੀ ਜਵਾਨੀ ਬਚੇਗੀ ਤੇ ਪੰਜਾਬ ਬਚੇਗਾ। ਜੇ ਸਾਡੀ ਜਵਾਨੀ ਨਹੀਂ ਬਚੇਗੀ, ਇਹ ਪਰਿਵਾਰਾਂ ਦੇ ਅੰਦਰ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਵਿਧਵਾ ਹੁੰਦੇ ਹੀ ਆਪਣੀ ਅੱਖਾਂ ਦੇ ਨਾਲ ਦੇਖੀਏ। ਮੈਂ ਤੇ ਪੰਜਾਬੀ 'ਚ ਗਾਲ ਕੱਢ ਕੇ ਹੀ ਕਹਿਣਾ, ਦੁਰਲਾਨਤ ਹੈ ਐਸੀ ਰਾਜਨੀਤੀ ਦੀ ਜਿਹੜੀ ਆਪਣੇ ਕੌਮ ਨੂੰ ਨਹੀਂ ਬਚਾ ਸਕਦੀ, ਆਪਣੇ ਬੱਚਿਆਂ ਨੂੰ ਨਹੀਂ ਬਚਾ ਸਕਦੀ। ਉਹ ਕਿਹਦੀ ਰਾਜਨੀਤੀ ਕਰਨੀ ਹੋਏ? ਲਾਸ਼ਾਂ ਤੇ ਕਰਨੀ ਹੈ। ਇਹ ਨਸ਼ੇ ਤੇ ਨਕੇਲ ਪਾਓ, ਕੇਜਰੀਵਾਲ ਦੀ ਚਾਪਲੂਸੀ ਬੰਦ ਕਰਦੇ ਹੋਏ ਪੰਜਾਬ ਵੱਲ ਧਿਆਨ ਦਿਓ ਔਰ ਸਭ ਨੂੰ ਨਾਲ ਲਓ ਔਰ ਨਸ਼ਾ ਪੰਜਾਬ ਚੋਂ ਸਮਾਪਤ ਹੋਏ, ਇਹਦੇ ਲਈ ਜਰਾ ਪੂਰਾ ਪੰਜਾਬ ਖੜਾ ਹੋਏ। ਮੇਰਾ ਕੇਵਲ ਇਤਨਾ ਕਹਿਣਾ।
ਪਰਿਵਾਰ ਦੀ ਆਰਥਿਕ ਮਦਦ ਲਈ ਕੁਝ ਐਫਰਟਸ ਹੋਣਗੇ?
ਐਸਾ ਹੈ ਕਿ ਪਾਰਟੀ ਵੱਲੋਂ ਵੀ ਕੁਛ ਨਾ ਕੁਛ ਆਪਾਂ ਕਰਾਂਗੇ, ਉਹ ਇੰਡੀਵਿਜੂਅਲੀ ਮਾਮਲਾ ਹੈ ਔਰ ਰਾਜਪਾਲ ਜੀ ਤੱਕ ਵੀ ਇਹਨਾਂ ਦੀ ਆਵਾਜ਼ ਜਾਏ ਔਰ ਸਰਕਾਰ ਨੂੰ ਵੀ ਮਜਬੂਰ ਕਰੀਏ ਕਿ ਭਾਈ ਤੁਹਾਡੀ ਨਲਾਇਕੀ ਕਰਕੇ ਇਹ ਪਰਿਵਾਰ ਦੇ ਸਾਰੇ ਜੀਅ ਚਲੇ ਗਏ ਨੇ, ਇਹਨਾਂ ਦਾ ਜੀਵਨ ਕਿੱਦਾਂ ਚੱਲਣਾ, ਇਹਦੀ ਚਿੰਤਾ ਸਰਕਾਰ ਕਰੇ।
ਹਾਂਜੀ।
ਜਿਹੜਾ ਖੋਲਿਆਂ ਵਾਲਾ ਪੁਲ ਆ ਜੀ,
ਹਾਂਜੀ ਹਾਂਜੀ।
ਮਨਸੀਆਂ ਬਾਜਾ ਜੀ, ਉੱਥੇ ਬਹੁਤ ਚਿੱਟਾ ਵਿਕ ਰਿਹਾ।
ਨਸ਼ਾ ਵਿਕ ਰਿਹਾ ਹੈ ਜੀ, ਉਹ ਬੰਦ ਕਰਾਇਆ ਜਾਵੇ ਜੀ।
ਹਾਂਜੀ, ਉੱਥੇ ਦੋ ਤਿੰਨ ਘਰ ਢਾਏ ਜਾਣ।
ਉੱਥੇ ਪਹਿਲਾਂ ਤੋਂ ਐਲਾਨ ਹੋਇਆ ਸੀਗਾ ਜੀ ਪਿੰਡ ਠਾਇਆ ਜਾਵੇਗਾ ਉਹ ਤੋਂ ਜੀ, ਇਹ ਐਲਾਨ ਕੋਈ ਜਾਰੀ ਨਹੀਂ ਹੋ ਸਕਿਆ, ਕੋਈ ਘਰ ਨਹੀਂ ਢਾਏ ਗਏ, ਕੋਈ ਕੁਛ ਨਹੀਂ। ਸਰਕਾਰ ਨੇ ਪਹਿਲਾਂ ਤੋਂ ਹੀ ਕਿਹਾ ਸੀਗਾ ਵੀ ਇਹ ਘਰ ਢਾਏ ਜਾਣਗੇ, ਇਹ ਪਿੰਡ ਠਾਇਆ ਜਾਊਗਾ, ਕੁਛ ਨਹੀਂ ਹੋ ਰਿਹਾ ਜੀ। ਉੱਥੇ ਹੱਦ ਤੋਂ ਵੱਧ ਕੇ ਨਸ਼ਾ ਵਿਕ ਰਿਹਾ ਹੈ, ਜਿਹਦੇ ਕਰਕੇ ਸਾਡੇ ਘਰ ਦੇ ਇੰਨੇ ਮੈਂਬਰ ਚਲੇ ਗਏ ਆ
ਵਿਕ ਰਿਹਾ ਬਹੁਤ ਜ਼ਿਆਦਾ।
ਕਿੰਨੇ ਕਿਹੜੇ ਕਿਹੜੇ ਪਿੰਡ 'ਚ?
ਜੀ। ਇੱਕ ਸਲੇਮਪੁਰ ਟਿੱਬਾ ਤੇ ਇੱਕ ਖੋਲਿਆਂ ਵਾਲਾ ਪੁਲ ਜੀ, ਮਨਸੀਆਂ ਬਾਜਣ।
ਮਸੀਆਂ ਬਾਜ।
ਮਤਲਬ ਉੱਥੋਂ ਸਪਲਾਈ ਹੁੰਦਾ ਸਾਰਾ?
ਹਾਂਜੀ।
ਹਾਂਜੀ ਹਾਂਜੀ।
ਮਤਲਬ ਚਾਹੁੰਦੇ ਹੋ ਕਿ ਇਲਾਕੇ 'ਚੋਂ ਨਸ਼ਾ ਖਤਮ ਹੋਵੇ?
ਵੀ ਕਈਆਂ ਦੇ ਮਾਈ ਦੇ ਧੀਆਂ ਪੁੱਤ ਬਚ ਜਾਵਣ। ਚਲੋ ਸਾਡੇ ਤਾਂ ਗਏ ਜੋ ਸਹੀ,
ਹਾਂ, ਸਾਡੇ ਤਾਂ ਚਲ ਘਰ ਬਰਬਾਦ ਹੋ
ਹਾਂਜੀ।
ਤੇ ਕਈਆਂ ਦੇ ਧੀਆਂ ਪੁੱਤ ਜਿਹੜੇ ਰਹਿ ਗਏ, ਉਹ ਤਾਂ ਬਚ ਜਾਣ।
ਗਈ ਹੈ। ਉਹ ਤਾਂ ਬਚ ਜਾਵਣ ਵਾਲੇ।
ਨਸ਼ਾ ਬੰਦ ਹੋ ਗਿਆ ਤਾਂ ਬੱਚੇ ਬਚ ਜਾਣਗੇ।
ਬਾਕੀ ਉਹਨਾਂ ਦਾ ਸੁਧਾਰ ਹੋ ਜੇ।
ਹਾਂਜੀ।
ਤੇ ਲੋਕਤੰਤਰ ਦੇ ਚੌਥੇ ਸਤੰਭ ਮੀਡੀਆ ਦੇ ਅੰਦਰ ਅੱਜ ਜਿਹੜੀ ਖਬਰ ਛਪੀ ਜਿਸ ਵੇਲੇ ਇਸ ਪਿੰਡ ਦੇ ਬਾਰੇ ਕਿ ਪੂਰੇ ਪਰਿਵਾਰ ਦੇ ਛੇ ਜੀ ਕਿਸ ਪ੍ਰਕਾਰ ਨਸ਼ੇ ਦੀ ਭੇਂਟ ਚੜ੍ਹੇ ਨੇ ਔਰ ਪੂਰੇ ਪਰਿਵਾਰ ਜਿਹੜਾ ਹੈ ਉੱਥੇ ਲਗਾਤਾਰ ਨਸ਼ੇ ਨੇ ਪੂਰੇ ਘਰ ਨੂੰ ਬਰਬਾਦ ਕਰਤਾ ਹੈ। ਉਸ ਤੋਂ ਬਾਅਦ ਮੇਰੇ ਕੋਲ ਸਾਡੇ ਕੋਲ ਰਿਹਾ ਨਹੀਂ ਗਿਆ ਔਰ ਮੈਂ ਇਸ ਪਰਿਵਾਰ ਨੂੰ ਮਿਲਣ ਤੋਂ ਬਾਅਦ ਮਤਲਬ ਸ਼- ਕੋਈ ਸ਼ਬਦ ਵੀ ਨਹੀਂ ਨਿਕਲ ਰਿਹਾ ਕਿ ਅਸੀਂ ਲੋਕ ਆਪਣੇ ਸਮਾਜ ਨੂੰ ਕਿਸ ਪਾਸੇ ਲੈ ਕੇ ਚੱਲ- ਚੱਲ ਗਏ ਹਾਂ। ਕਾਰਨ ਇਹ ਹੈ ਕਿ ਮੌਜੂਦਾ ਸਰਕਾਰ ਇਸ ਕਰਕੇ ਬਣਾਈ ਗਈ ਸੀ ਕਿ ਪੁਰਾਣਿਆਂ 'ਚ ਕਮਜ਼ੋਰੀਆਂ ਰਹੀਆਂ ਹੋਣਗੀਆਂ, ਔਰ ਉਸ ਵੇਲੇ ਬਾਕੀ ਮੁੱਦਿਆਂ ਦੇ ਇਲਾਵਾ ਕਿ ਅਸੀਂ ਨਸ਼ਾ ਖਤਮ ਕਰਾਂਗੇ, ਇਹ ਇੱਕ ਵੱਡਾ ਮੁੱਦਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮੁੱਖ ਮੰਤਰੀ ਜੀ ਦਾ। ਹੁਣ ਵੀ ਇੱਕ ਸਾਲ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਸ- ਲਗਾਤਾਰ ਸਲੋਗਨ ਜਿਹੜਾ ਉਹ ਸੁਣਨ ਨੂੰ ਮਿਲ ਰਿਹਾ।
ਹੁਣ ਤਾਂ ਨਵਾਂ ਵਰਜ਼ਨ ਆ ਗਿਆ ਜ਼ੀਰੋ ਪੁਆਇੰਟ ਦੋ।
ਔਰ ਮੈਂ ਔਰ ਜ਼ੀਰੋ ਪੁਆਇੰਟ ਦੋ ਵੀ ਸ਼ੁਰੂ ਹੋਇਆ, ਲੇਕਿਨ ਇੱਥੇ ਆ ਕੇ ਪਤਾ ਲੱਗਦਾ ਜ਼ਮੀਨੀ ਹਕੀਕਤ ਕੀ ਹੈ, ਕਿਸ ਤਰੀਕੇ ਨਾਲ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਨੇ। ਔਰ ਇਹ ਵਿਗਿਆਪਨਾਂ ਦੇ ਨਾਲ, ਨਾਅਰੇਬਾਜ਼ੀ ਦੇ ਨਾਲ ਇਹ ਯੁੱਧ ਨਹੀਂ ਜਿੱਤਿਆ ਜਾ ਸਕਦਾ। ਇਹ ਯੁੱਧ ਜਿੱਤਣ ਲਈ ਪ੍ਰਸ਼ਾਸਨਿਕ, ਰਾਜਨੀਤਿਕ ਜਿਹੜੀ ਇੱਛਾ ਸ਼ਕਤੀ ਚਾਹੀਦੀ ਹੈ, ਉਹ ਮੈਨੂੰ ਲੱਗਦਾ ਇਸ ਸਰਕਾਰ ਦੇ ਕੋਲ ਨਹੀਂ ਹੈ। ਇਹਨਾਂ ਇਹ ਇਸ ਮੁੱਦੇ ਤੇ ਵੀ ਅਗਰ ਗੰਭੀਰ ਹੁੰਦੀ ਤੇ ਮੈਨੂੰ ਲੱਗਦਾ ਇਸ਼ਤਿਹਾਰਬਾਜ਼ੀ ਦੀ ਜਗ੍ਹਾ ਪ੍ਰਸ਼ਾਸਨਿਕ ਨਿਰਣੇ ਲੈ ਕੇ, ਇਹਨੂੰ ਸਮਾਜ ਨੂੰ ਨਾਲ ਲੈ ਕੇ, ਰਾਜਨੀਤਿਕਰਨ ਕੀਤੇ ਬਿਨਾਂ ਇਹ ਮੁਹਿੰਮ ਨੂੰ ਅੱਗੇ ਵਧਾਉਂਦੀ। ਲੇਕਿਨ ਜਿੱਦਾਂ ਦੀ ਦਾ ਸੁਭਾਅ ਹੈ, ਉਹਦੇ ਹੀ ਤਹਿਤ ਇਹ ਸਰਕਾਰ ਅੱਗੇ ਵਧ ਰਹੀ ਹੈ ਔਰ ਮੈਨੂੰ ਲੱਗਦਾ ਇਹ ਨਾ- ਇਹਦੇ ਇਸ ਸਰਕਾਰ ਤੋਂ ਕੋਈ ਉਮੀਦ ਨਹੀਂ ਹੈ। ਪੰਜਾਬ ਦੇ ਅੰਦਰ ਨਸ਼ਾ ਮੁਕਤ punjab ਬਣੇ, ਇਹ ਸਲੋਗਨ ਨਹੀਂ ਹੈ ਸਾਡੇ ਲਈ, ਇਹ ਸਾਡੀ ਵਚਨਬੱਧਤਾ ਹੈ। ਔਰ ਜਦ ਤੱਕ ਪੂਰੇ ਸਮਾਜ ਨੂੰ ਨਾਲ ਨਹੀਂ ਖੜਾ ਕਰਾਂਗੇ ਔਰ ਰਾਜਨੀਤਿਕ ਇੱਛਾ ਸ਼ਕਤੀ ਦੇ ਨਾਲ ਨਾਲ, ਮੈਨੂੰ ਅੱਜ ਇੱਥੇ ਮੈਂ ਆ ਰਿਹਾ ਸੀ ਨਾ, ਪ੍ਰਸ਼ਾਸਨ ਦੁਆਰਾ ਕੋਸ਼ਿਸ਼ ਹੋਈ ਕਿ ਮੈਂ ਇਸ ਪਰਿਵਾਰ ਨੂੰ ਨਾ ਮਿਲਾਂ।
ਜੀ।
ਮਤਲਬ ਹਾਲਤ ਇਹ ਬਣੀ ਪਈ
ਤੁਹਾਨੂੰ ਕੀ ਉਲਟੀ ਗੱਲ ਸਮਝਾਈ ਗਈ?
ਕਿ ਇਹਨਾਂ ਦੇ ਪਰਿਵਾਰ ਚੋਂ ਨਾ ਇੱਕ ਬਾਰਾਂ ਚ ਡੈਥ ਹੋਈ ਹੈ। ਅਰੇ ਬਾਰਾਂ ਚ ਹੋਈ ਹੋਏ ਆ, ਇੱਕੀ ਚ ਹੋਈ ਹੋਏ ਆ, ਉਹ ਕਮਜ਼ੋਰੀਆਂ ਸੀ ਸਰਕਾਰਾਂ ਦੀਆਂ, ਤਾਂ ਹੀ ਇਹਨੂੰ ਲਿਆਂਦਾ ਸੀ ਨਾ ਬਾਈ ਚ। ਇਹਦੇ ਬਾਅਦ ਤਾਂ ਤਿੰਨ ਹੋਰ ਹੋ ਗਈਆਂ।
ਨਹੀਂ ਸਰ, ਜਿਹੜੀ ਬਾਈ ਚ ਵੀ ਹੋਈ, ਬਾਰਾਂ ਚ ਵੀ ਹੋਈ ਆ, ਉਹ ਵੀ ਨਸ਼ੇ ਦੇ ਕਾਰਨ ਹੋਈ ਆ, ਦਾਰੂ ਪੀਤੀ ਦੇ ਵਿੱਚ ਉਹ ਡਿੱਗਿਆ ਟਰੈਕਟਰ।
ਰਿਹਾ ਕਿਸੇ ਵੀ ਰੂਪ ਚ ਹੋਈ ਹੋਏ ਆ। ਸਲੋਗਨ ਤੇ ਇਹੀ ਦਿੱਤਾ ਸੀ ਨਾ ਚਾਰ ਸਾਲ ਪਹਿਲਾਂ ਕਿ ਸਾਡੀ ਸਰਕਾਰ ਬਣਾਓ, ਅਸੀਂ ਨਸ਼ਾ ਖਤਮ ਕਰਾਂਗੇ। ਤੁਸੀਂ ਨਸ਼ਾ ਖਤਮ ਕੀ ਕਰਨਾ ਹੈ?
ਇਸ ਲਈ ਬਦਲਾਅ ਇਸ ਲਈ ਬਦਲਾਅ ਲਿਆਂਦਾ ਸੀ।
ਜਿਸ ਤਰੀਕੇ ਨਾਲ ਇੱਥੋਂ ਮੈਂ ਗੱਲਾਂ ਸੁਣੀਆਂ ਭੈਣਾਂ ਦੀਆਂ, ਧਮਕੀਆਂ ਮਿਲਦੀਆਂ, ਨਸ਼ਾ ਤਸਕਰ, ਡਰ ਦਾ ਮਾਹੌਲ ਬਣਾਇਆ ਹੋਇਆ ਔਰ ਐਦਾਂ ਦਾ ਮਾਹੌਲ ਬਣਿਆ ਹੋਇਆ ਕਿ ਅਗਰ ਕਿਸੇ ਨੇ ਉਹਦੇ ਉਹਨਾਂ ਕੋਲੋਂ ਉਧਾਰ ਲਿਆ ਹੋਇਆ ਔਰ ਨਸ਼ਾ ਕੀਤਾ ਹੋਇਆ, ਉਹ ਬੰਦਾ ਮਰ ਜਾਂਦਾ ਹੈ, ਤਸਕਰ ਉਸ ਪਰਿਵਾਰ ਨੂੰ ਇਹ ਧਮਕੀ ਦਿੰਦੇ ਨੇ ਕਿ ਸਾਡੇ ਪੈਸੇ ਦੇ ਦੇ, ਫਿਰ ਲਾਸ਼ ਨਹੀਂ ਤੇ ਕੱਢ ਕੇ ਲੈ ਜਾਵਾਂਗੇ। ਇਹ ਹਾਲਾਤ punjab ਦੇ ਮਾਨ ਸਾਹਿਬ ਬਣੇ ਹੋਏ ਨੇ।
ਤੁਸੀਂ ਚੰਡੀਗੜ੍ਹ ਏਅਰ ਕੰਡੀਸ਼ਨ 'ਚ ਬਹਿ ਕੇ ਨਸ਼ਾ ਮੁਕਤੀ ਦਾ ਅਭਿਆਨ ਦੀ ਘੋਸ਼ਣਾ ਕਰਕੇ ਕੁੰਭਕਰਨੀ ਨੀਂਦ ਸੁੱਤੇ ਪਏ ਹੋ ਔਰ ਤੁਸੀਂ ਆਪਣੇ ਆਪ 'ਚ ਕੇਜਰੀਵਾਲ ਔਰ ਤੁਸੀਂ ਮਸਤ ਹੋ, ਮੇਰਾ punjab ਤਰਸਤ ਹੈ। ਔਰ ਮੈਂ ਦਿਲੋਂ ਕਹਿ ਰਿਹਾ, ਸਾਡੇ ਲਈ ਕੋਈ ਇਹ ਰਾਜਨੀਤਿਕ ਕਾਰਨ ਨਹੀਂ ਹੈ ਇੱਥੇ ਆਉਣ ਦਾ। ਮੇਰਾ ਇਹ ਮੰਨਣਾ ਹੈ, ਮੇਰੀ ਪਾਰਟੀ ਦਾ ਵੀ ਇਹ ਮੰਨਣਾ ਹੈ ਕਿ punjab ਦੀ ਜਵਾਨੀ ਬਚੇਗੀ ਤੇ punjab ਬਚੇਗਾ। ਜੇ ਸਾਡੀ ਜਵਾਨੀ ਨਹੀਂ ਬਚੇਗੀ, ਇਹ ਪਰਿਵਾਰਾਂ ਦੇ ਅੰਦਰ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਵਿਧਵਾ ਹੁੰਦੇ ਹੀ ਆਪਣੀ ਅੱਖਾਂ ਦੇ ਨਾਲ ਦੇਖੀਏ। ਮੈਂ ਤੇ ਪੰਜਾਬੀ 'ਚ ਗਾਲ ਕੱਢ ਕੇ ਹੀ ਕਹਿਣਾ, ਦੁਰਲਾਨਤ ਹੈ ਐਸੀ ਰਾਜਨੀਤੀ ਦੀ ਜਿਹੜੀ ਆਪਣੇ ਕੌਮ ਨੂੰ ਨਹੀਂ ਬਚਾ ਸਕਦੀ, ਆਪਣੇ ਬੱਚਿਆਂ ਨੂੰ ਨਹੀਂ ਬਚਾ ਸਕਦੀ। ਉਹ ਕਿਹਦੀ ਰਾਜਨੀਤੀ ਕਰਨੀ ਹੋਏ? ਲਾਸ਼ਾਂ ਤੇ ਕਰਨੀ ਹੈ। ਇਹ ਨਸ਼ੇ ਤੇ ਨਕੇਲ ਪਾਓ, ਕੇਜਰੀਵਾਲ ਦੀ ਚਾਪਲੂਸੀ ਬੰਦ ਕਰਦੇ ਹੋਏ punjab ਵੱਲ ਧਿਆਨ ਦਿਓ ਔਰ ਸਭ ਨੂੰ ਨਾਲ ਲਓ ਔਰ ਨਸ਼ਾ punjab ਚੋਂ ਸਮਾਪਤ ਹੋਏ, ਇਹਦੇ ਲਈ ਜਰਾ ਪੂਰਾ punjab ਖੜਾ ਹੋਏ। ਮੇਰਾ ਕੇਵਲ ਇਤਨਾ ਕਹਿਣਾ।
ਪਰਿਵਾਰ ਦੀ ਆਰਥਿਕ ਮਦਦ ਲਈ ਕੁਝ ਐਫਰਟਸ ਹੋਣਗੇ?
ਐਸਾ ਹੈ ਕਿ ਪਾਰਟੀ ਵੱਲੋਂ ਵੀ ਕੁਛ ਨਾ ਕੁਛ ਆਪਾਂ ਕਰਾਂਗੇ, ਉਹ ਇੰਡੀਵਿਜੂਅਲੀ ਮਾਮਲਾ ਹੈ ਔਰ ਰਾਜਪਾਲ ਜੀ ਤੱਕ ਵੀ ਇਹਨਾਂ ਦੀ ਆਵਾਜ਼ ਜਾਏ ਔਰ ਸਰਕਾਰ ਨੂੰ ਵੀ ਮਜਬੂਰ ਕਰੀਏ ਕਿ ਭਾਈ ਤੁਹਾਡੀ ਨਲਾਇਕੀ ਕਰਕੇ ਇਹ ਪਰਿਵਾਰ ਦੇ ਸਾਰੇ ਜੀ ਚਲੇ ਗਏ ਨੇ, ਇਹਨਾਂ ਦਾ ਜੀਵਨ ਕਿੱਦਾਂ ਚੱਲਣਾ, ਇਹਦੀ ਚਿੰਤਾ ਸਰਕਾਰ ਕਰੇ।
ਹਾਂਜੀ।
ਜਿਹੜਾ ਖੋਲਿਆਂ ਵਾਲਾ ਪੁਲ ਹੈ ਜੀ,
ਹਾਂਜੀ ਹਾਂਜੀ।
ਮਨਸੀਆਂ ਬਾਜਾ ਜੀ, ਉੱਥੇ ਬਹੁਤ ਚਿੱਟਾ ਵਿਕ ਰਿਹਾ।
ਨਸ਼ਾ ਵਿਕ ਰਿਹਾ ਹੈ ਜੀ, ਉਹ ਬੰਦ ਕਰਾਇਆ ਜਾਵੇ ਜੀ। ਉੱਥੇ ਪਹਿਲਾਂ ਤੋਂ ਐਲਾਨ ਹੋਇਆ ਸੀਗਾ ਜੀ ਪਿੰਡ ਠਾਇਆ ਜਾਵੇਗਾ ਉਹ ਤੋਂ ਜੀ, ਇਹ ਐਲਾਨ ਕੋਈ ਜਾਰੀ ਨਹੀਂ ਹੋ ਸਕਿਆ, ਕੋਈ ਘਰ ਨਹੀਂ ਢਾਏ ਗਏ, ਕੋਈ ਕੁਛ ਨਹੀਂ। ਸਰਕਾਰ ਨੇ ਪਹਿਲਾਂ ਤੋਂ ਹੀ ਕਿਹਾ ਸੀਗਾ ਵੀ ਇਹ ਘਰ ਢਾਏ ਜਾਣਗੇ, ਇਹ ਪਿੰਡ ਠਾਇਆ ਜਾਊਗਾ। ਕੁਛ ਨਹੀਂ ਹੋ ਰਿਹਾ ਜੀ। ਉੱਥੇ ਹੱਦ ਤੋਂ ਵੱਧ ਕੇ ਨਸ਼ਾ ਵਿਕ ਰਿਹਾ ਹੈ, ਜਿਹਦੇ ਕਰਕੇ ਸਾਡੇ ਘਰ ਦੇ ਇੰਨੇ ਮੈਂਬਰ ਚਲੇ ਗਏ ਆ।
ਕਿੰਨੇ ਕਿਹੜੇ ਕਿਹੜੇ ਪਿੰਡ 'ਚ?
ਜੀ? ਇੱਕ ਸਲੇਮਪੁਰ ਟਿੱਬਾ ਤੇ ਇੱਕ ਖੋਲਿਆਂ ਵਾਲਾ ਪੁਲ ਜੀ, ਮਨਸੀਆਂ ਬਾਜਾ।
ਮਤਲਬ ਉੱਥੋਂ ਸਪਲਾਈ ਹੁੰਦਾ ਸਾਰਾ?
ਹਾਂਜੀ।
ਮਤਲਬ ਚਾਹੁੰਦੇ ਹੋ ਕਿ ਇਲਾਕੇ 'ਚੋਂ ਨਸ਼ਾ ਖਤਮ ਹੋਵੇ?
ਹਾਂ, ਬਸ ਇਲਾਕੇ 'ਚ ਪੁੱਤ ਬਚ ਜਾਵਣ, ਚਲੋ ਸਾਡੇ ਤਾਂ ਗਏ ਜੋ ਸਹੀ, ਤੇ ਕਈਆਂ ਦੇ ਧੀਆਂ ਪੁੱਤ ਜਿਹੜੇ ਰਹਿ ਗਏ ਉਹ ਤਾਂ ਬਚ ਜਾਣ, ਨਸ਼ਾ ਬੰਦ ਹੋ ਗਿਆ ਤਾਂ ਬੱਚੇ ਬਚ ਜਾਣਗੇ।
ਸਾਡੇ ਤਾਂ ਘਰ ਬਰਬਾਦ ਹੋ ਗਈ ਹੈ। ਉਹ ਤਾਂ ਬਚ ਜਾਵਣ ਵਾਲੇ।
ਬਾਕੀ ਉਹਨਾਂ ਦਾ
ਹਾਂਜੀ।